ਵਡਹੰਸ ਕੀ ਵਾਰ ਮਹੱਲਾ ਚੌਥਾ। ਲਲਾਂ ਬਹਲੀਮਾ ਕੀ ਧੁਨਿ ਗਾਵਣੀ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਸਲੋਕ ਮਹੱਲਾ ਤੀਜਾ। ਸਬਦ ਰਤੇ ਵਡਹੰਸ ਹੈ ਸਚ ਨਾਮ ਉਰਿ ਧਾਰ। ਸਚ ਸੰਗ੍ਰਹੈ ਸਦ ਸਚ ਰਹੈ ਸਚੈ ਨਾਮ ਪਿਆਰ। ਸਬਦ ਰਤੇ ਵਡਹੰਸ ਹੈ ਸਚ ਨਾਮ ਉਰਿ ਧਾਰ। ਚੌਥੇ ਸਤਿਗੁਰੂ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀਆਂ ਦੀ ਵਾਰ ਪ੍ਰਾਰੰਭ ਹੁੰਦੀ ਹੈ ਰਾਗ ਵਡਹੰਸ ਦੇ ਵਿੱਚ। ਵਡਹੰਸ ਕੀ ਵਾਰ ਮਹੱਲਾ ਚੌਥਾ। ਲਲਾਂ ਬਹਲੀਮਾ ਕੀ ਧੁਨਿ ਗਾਵਣੀ। ਲਲਾਂ ਔਰ ਬਹਲੀਮਾ ਕਾਂਗੜ ਦੇ ਇਲਾਕੇ ਦੇ ਦੋ ਛੋਟੇ ਛੋਟੇ ਰਾਜਪੂਤ ਰਾਜੇ ਸਨ। ਇੱਕ ਵਾਰੀ ਲਲਾਂ ਦੇ ਇਲਾਕੇ ਦੇ ਵਿੱਚ ਅਕਾਲ ਪੈ ਗਿਆ ਔੜ ਲੱਗਣ ਦੇ ਨਾਲ। ਉਸਨੇ ਆਪਣੀ ਪੈਦਾਵਾਰ ਦਾ ਛੇਵਾਂ ਹਿੱਸਾ ਦੇਣ ਦਾ ਇਕਰਾਰ ਕਰਕੇ ਬਹਲੀਮਾ ਦੀ ਨਹਿਰ ਤੋਂ ਪਾਣੀ ਲਿਆ। ਜਦੋਂ ਫਸਲ ਪੱਕ ਗਈ, ਫਸਲ ਦੇਣ ਦਾ ਵੇਲਾ ਆਇਆ ਤਾਂ ਇਸ ਨੇ ਇਕਰਾਰ ਪੂਰਾ ਕਰਨ ਤੋਂ ਇਨਕਾਰ ਕਰ ਦਿੱਤਾ। ਸੋ ਦੋਹਾਂ ਦੇ ਵਿੱਚ ਭੇੜ ਪਿਆ, ਕਰਾਰਾ ਯੁੱਧ ਹੋਇਆ ਔਰ ਇਹਦੇ ਵਿੱਚ ਬਹਲੀਮਾ ਦੀ ਜਿੱਤ ਹੋਈ। ਇਹਨਾਂ ਦੋਹਾਂ ਦੇ ਯੁੱਧ ਦਾ ਵਰਣਨ ਢਾਡੀਆਂ ਨੇ ਵਾਰ ਦੇ ਰੂਪ ਵਿੱਚ ਕੀਤਾ ਸੀ, ਜਿਸ ਵਾਰ ਦੀ ਤਰਜ਼ ਤੇ ਮਹਾਰਾਜ ਜੀਆਂ ਨੇ ਵਡਹੰਸ ਕੀ ਵਾਰ ਮਹੱਲਾ ਚੌਥਾ ਨੂੰ ਗਾਉਣ ਦਾ ਆਦੇਸ਼ ਕੀਤਾ। ਸੋ ਇੱਕ ਓੰਕਾਰ ਸਤਿਗੁਰ ਪ੍ਰਸਾਦਿ ਮੰਗਲ, ਅਰਥਾਤ ਕਿ ਓੰਕਾਰ ਇੱਕ ਹੈ, ਸਤਿਗੁਰੂ ਪਾਤਸ਼ਾਹ ਜੀਆਂ ਦੀ ਕਿਰਪਾ ਦੇ ਨਾਲ ਮਿਲਦਾ ਹੈ। ਸੋ ਸਭ ਤੋਂ ਪਹਿਲਾਂ ਆਰੰਭ ਦੇ ਵਿੱਚ ਪਹਿਲੀ ਪੌੜੀ ਦੇ ਨਾਲ ਪਹਿਲਾ ਸ਼ਲੋਕ ਧੰਨ ਗੁਰੂ ਅਮਰਦਾਸ ਮਹਾਰਾਜ ਜੀਆਂ ਦਾ। ਸ਼ਲੋਕ ਮਹੱਲਾ ਤੀਜਾ। ਸਬਦ ਰਤੇ ਵਡਹੰਸ ਹੈ ਸਚ ਨਾਮ ਉਰਿ ਧਾਰ। ਸਚ ਸੰਗ੍ਰਹੈ ਸਦ ਸਚ ਰਹੈ ਸਚੈ ਨਾਮ ਪਿਆਰ। ਸਬਦ ਰਤੇ ਵਡਹੰਸ ਹੈ, ਅਰਥਾਤ ਕਿ ਜਿਹੜੇ ਵੀ ਗੁਰਮੁਖ ਗੁਰੂ ਪਿਆਰੇ ਗੁਰੂ ਮਹਾਰਾਜ ਜੀਆਂ ਦੇ ਸ਼ਬਦ ਦੇ ਦੁਆਰਾ ਰੰਗੇ ਗਏ, ਅਸਲ ਦੇ ਵਿੱਚ ਉਹੀ ਵਡਹੰਸ ਅਰਥਾਤ ਕਿ ਪਰਮ ਵਿਵੇਕੀ ਹਨ, ਗੁਰਮੁਖ ਗੁਰੂ ਪਿਆਰੇ ਹਨ। ਕਹਿੰਦੇ ਸਚ ਨਾਮ ਉਰਿ ਧਾਰ, ਜਿਹੜੇ ਸੱਚੇ ਪਰਮੇਸ਼ਰ ਜੀ ਦੇ ਸੱਚੇ ਨਾਮ ਨੂੰ ਉਰ ਦੇ ਵਿੱਚ ਧਾਰਨ ਕਰਕੇ ਰੱਖਦੇ ਹਨ, ਭਾਵ ਕਿ ਹਿਰਦੇ ਦੇ ਵਿੱਚ ਟਿਕਾ ਕੇ ਰੱਖਦੇ ਹਨ। ਭਾਈ ਅਸਲ ਦੇ ਵਿੱਚ ਉਹੀ ਵਡਹੰਸ ਹਨ, ਪਰਮ ਵਿਵੇਕੀ ਹਨ। ਕਹਿੰਦੇ ਸਚ ਸੰਗ੍ਰਹੈ ਸਦ ਸਚ ਰਹੈ ਸਚੈ ਨਾਮ ਪਿਆਰ।
ਸੱਚ ਸੰਗ੍ਰਹਿ ਅਰਥਾਤ ਕਿ ਉਹ ਸੱਚ ਦਾ ਸੰਗ੍ਰਹਿਣ ਕਰਨਾ ਕਰਦੇ ਹਨ, ਇਕੱਤਰ ਕਰਨਾ ਕਰਦੇ ਹਨ, ਸੱਚੇ ਨਾਮ ਨੂੰ ਹੀ ਜੋੜਨਾ ਕਰਦੇ ਹਨ, ਇਕੱਠਿਆਂ ਕਰਨਾ ਕਰਦੇ ਹਨ। ਅਤੇ ਸਦ ਸੱਚ ਰਹੈ, ਸਦਾ ਹੀ ਸੱਚ ਦੇ ਵਿੱਚ ਰਹਿਣਾ ਕਰਦੇ ਹਨ। ਕਿਵੇਂ? ਮਹਾਰਾਜ ਕਹਿੰਦੇ, ਸੱਚਾ ਨਾਮ ਪਿਆਰ, ਸੱਚੇ ਪਰਮੇਸ਼ਰ ਦੇ ਨਾਮ ਦੇ ਪਿਆਰ ਦੇ ਸਦਕਾ। ਕਹਿੰਦੇ, ਸਦਾ ਨਿਰਮਲ ਮੈਲ ਨਾ ਲੱਗਈ ਨਦਰ ਕੀਤੀ ਕਰਤਾਰਾ। ਤੇ ਉਹ ਗੁਰਮੁਖ ਗੁਰੂ ਪਿਆਰੇ ਸਦਾ ਹੀ ਨਿਰਮਲ ਰਹਿੰਦੇ ਨੇ, ਪਾਕ ਪਵਿੱਤਰ ਰਹਿੰਦੇ ਨੇ, ਮੈਲ ਤੋਂ ਰਹਿਤ ਰਹਿੰਦੇ ਹਨ, ਉਹਨਾਂ ਨੂੰ ਕਦੇ ਵੀ ਮੈਲ ਨਹੀਂ ਲੱਗਦੀ। ਜਿਨ੍ਹਾਂ ਤੇ ਮਹਾਰਾਜ ਕਹਿੰਦੇ ਨਦਰ ਕੀਤੀ ਕਰਤਾਰ, ਉਹ ਜਗਤ ਨੂੰ ਪੈਦਾ ਕਰਨੇ ਵਾਲੇ ਕਰਤਾਰ ਜੀ ਨੇ, ਅਕਾਲ ਪੁਰਖ ਵਾਹਿਗੁਰੂ ਜੀ ਨੇ ਆਪਣੀ ਨਦਰ ਅਰਥਾਤ ਕਿਰਪਾ ਦ੍ਰਿਸ਼ਟੀ ਕੀਤੀ ਹੈ। ਕਹਿੰਦੇ, ਨਾਨਕ ਹਉ ਤਿਨ ਕੈ ਬਲਿਹਾਰਣੈ ਜੋ ਅਨਦਿਨ ਜਪਹਿ ਮੁਰਾਰਾ। ਨਾਨਕ ਹਉ ਤਿਨ ਕੈ ਬਲਿਹਾਰਣੈ। ਤੀਸਰੇ ਗੁਰੂ ਨਾਨਕ ਧੰਨ ਗੁਰੂ ਅਮਰਦਾਸ ਮਹਾਰਾਜ ਕਿਰਪਾ ਕਰਦੇ ਹਨ ਕਿ ਮੈਂ ਉਹਨਾਂ ਗੁਰਮੁਖਾਂ ਗੁਰੂ ਪਿਆਰਿਆਂ ਤੋਂ ਬਲਿਹਾਰ ਜਾਂਦਾ ਹਾਂ, ਸਦਕੇ ਜਾਂਦਾ ਹਾਂ, ਵਾਰਨੇ ਕੁਰਬਾਨ ਜਾਂਦਾ ਹਾਂ। ਕਿਹਨਾਂ ਤੋਂ? ਮਹਾਰਾਜ ਕਹਿੰਦੇ, ਜੋ ਅਨਦਿਨ ਜਪਹਿ ਮੁਰਾਰ, ਜਿਹੜੇ ਰਾਤ ਦਿਨ ਮੁਰਾਰੀ ਅਰਥਾਤ ਮੁਰ ਅਰ ਭਾਵ ਕਿ ਮੁਰ ਰਾਖਸ਼ ਦੇ ਵੈਰੀ ਕ੍ਰਿਸ਼ਨ ਭਾਵ ਕਿ ਅਕਾਲ ਪੁਰਖ ਵਾਹਿਗੁਰੂ ਨੂੰ ਜਪਣਾ ਕਰਦੇ ਹਨ। ਸੋ ਅੱਗੋਂ ਦੂਸਰਾ ਸ਼ਲੋਕ ਧੰਨ ਗੁਰੂ ਅਮਰਦਾਸ ਮਹਾਰਾਜ ਜੀਆਂ ਦਾ ਪੌੜੀ ਪਹਿਲੀ ਦੇ ਨਾਲ। ਮਹੱਲਾ ਤੀਜਾ। ਮੈਂ ਜਾਣਿਆ ਵਡਹੰਸ ਹੈ, ਤਾ ਮੈਂ ਕੀਆ ਸੰਗ। ਜੇ ਜਾਣਾ ਬਗ ਬਪੁੜਾ, ਤਾ ਜਨਮ ਨ ਦੇਂਦੀ ਅੰਗ। ਮੈਂ ਜਾਣਿਆ ਵਡਹੰਸ ਹੈ। ਧੰਨ ਗੁਰੂ ਅਮਰਦਾਸ ਮਹਾਰਾਜ ਕਿਰਪਾ ਕਰਦੇ ਹਨ ਕਿ ਮੈਂ ਜਾਣਿਆ, ਮੈਂ ਸਮਝਿਆ ਸੀ ਕਿ ਸ਼ਾਇਦ ਇਹ ਵਡਹੰਸ ਹੈ, ਭਾਵ ਕਿ ਪਰਮ ਵਿਵੇਕੀ ਆ, ਗੁਰਮੁਖ ਗੁਰੂ ਪਿਆਰਾ ਹੈ। ਕਹਿੰਦੇ, ਤਾ ਮੈਂ ਕੀਆ ਸੰਗ, ਮੈਂ ਤਾਂ ਕੇਵਲ ਤਾਂ ਹੀ ਇਸ ਦਾ ਸੰਗ ਕਰਨਾ ਕੀਤਾ ਸੀ, ਸੰਗਤ ਕਰਨੀ ਕੀਤੀ ਸੀ। ਪਰੰਤੂ ਮਹਾਰਾਜ ਕਹਿੰਦੇ, ਜੇ ਜਾਣਾ ਬਗ ਬਪੁੜਾ, ਜੇ ਮੈਂ ਜਾਣਦੀ ਕਿ ਇਹ ਵਿਚਾਰਾ ਇਹ ਬਪੁੜਾ ਤਾਂ ਬਗ ਅਰਥਾਤ ਬਗਲਾ ਹੈ, ਪਖੰਡੀ ਹੈ, ਤਾਂ ਮਹਾਰਾਜ ਕਹਿੰਦੇ, ਤਾਂ ਜਨਮ ਨਾ ਦੇਦੀ ਅੰਗ, ਅਰਥਾਤ ਕਿ ਮੈਂ ਆਪਣਾ ਸਾਰਾ ਜਨਮ, ਆਪਣਾ ਸਾਰਾ ਜੀਵਨ ਭਰ ਇਸ ਨੂੰ ਆਪਣਾ ਅੰਗ ਨਾ ਦੇਣਾ ਕਰਦੇ, ਆਪਣਾ ਹਿਰਦਾ, ਆਪਣਾ ਦਿਲ ਨਾ ਦੇਣਾ ਕਰਦੇ ਕਦੇ ਵੀ। ਸੋ ਅੱਗੋਂ ਤੀਸਰਾ ਸ਼ਲੋਕ ਧੰਨ ਗੁਰੂ ਅਮਰਦਾਸ ਮਹਾਰਾਜ ਜੀਆਂ ਦਾ ਪਹਿਲੀ ਪੌੜੀ ਦੇ ਨਾਲ। ਮਹੱਲਾ ਤੀਜਾ। ਹੰਸਾ ਵੇਖ ਤਰੰਦਿਆ ਬੱਗਾਂ ਭਿ ਆਇਆ ਚਾਉ। ਡੁੱਬ ਮੋਏ ਬਗ ਬਪੁੜੇ ਸਿਰ ਤਲ ਉੱਪਰ ਪਾਉ।
ਹੰਸਾਂ ਵੇਖ ਤਰੰਦਿਆਂ, ਹੰਸਾਂ ਅਰਥਾਤ ਪਰਮ ਵਿਵੇਕੀ ਪੁਰਸ਼ਾਂ ਨੂੰ, ਗੁਰਮੁਖਾਂ ਗੁਰੂ ਪਿਆਰਿਆਂ ਨੂੰ, ਸੰਤ ਜਨਾਂ ਨੂੰ, ਸਾਧ ਜਨਾਂ ਨੂੰ ਸੰਸਾਰ ਰੂਪੀ ਸਮੁੰਦਰ ਤੋਂ ਤਰਦਿਆਂ ਹੋਇਆਂ ਵੇਖ ਕੇ ਬੱਗਾਂ ਭਿ ਆਇਆ ਚਾਉ, ਬਗਲਿਆਂ ਨੂੰ ਵੀ ਚਾਅ ਚੜ੍ਹਿਆ ਮਹਾਰਾਜ ਕਹਿੰਦੇ ਤੈਰਨ ਦਾ। ਭਾਵ ਕਿ ਪਖੰਡੀ ਪੁਰਸ਼ਾਂ ਨੂੰ ਵੀ ਸੰਸਾਰ ਰੂਪੀ ਸਮੁੰਦਰ ਤੋਂ ਪਾਰ ਹੋਣ ਦਾ ਚਾਅ ਚੜ੍ਹਿਆ ਬੇਸ਼ੱਕ, ਪਰੰਤੂ ਪਖੰਡੀ ਹੋਣ ਦੇ ਨਾਤੇ ਭਾਈ ਉਹ ਕੰਢੇ ਨਹੀਂ ਲੱਗਦੇ। ਮਹਾਰਾਜ ਕਹਿੰਦੇ, ਡੁੱਬ ਮੋਏ ਬਗ ਬਪੁੜੇ ਸਿਰ ਤਲ ਉੱਪਰ ਪਾਉ। ਤੇ ਬਗ ਬਪੁੜੇ ਅਰਥਾਤ ਵਿਚਾਰੇ ਬਗਲੇ, ਵਿਚਾਰੇ ਪਖੰਡੀ, ਮਹਾਰਾਜ ਕਹਿੰਦੇ ਸੰਸਾਰ ਰੂਪੀ ਸਮੁੰਦਰ ਦੇ ਵਿਚਕਾਰ ਹੀ ਡੁੱਬ ਮਰੇ। ਔਰ ਮਹਾਰਾਜ ਕਹਿੰਦੇ ਸਿਰ ਤਲ ਉੱਪਰ ਪਾਉ, ਡੁੱਬਣ ਤੋਂ ਉਪਰੰਤ ਉਹਨਾਂ ਦਾ ਸਿਰ ਥੱਲੇ ਹੋ ਗਿਆ ਤੇ ਪਾਉ ਅਰਥਾਤ ਪੈਰ ਉਹਨਾਂ ਦੇ ਉੱਪਰ ਹੋ ਗਏ। ਬਗਲਾ ਸਾਰੀ ਉਮਰ ਪਾਣੀ 'ਚ ਸਿੱਧਾ ਰਹਿੰਦਾ ਹੈ, ਪਰੰਤੂ ਜਦੋਂ ਉਹ ਮਰਦਾ, ਉਸ ਦੀਆਂ ਲੱਤਾਂ ਉੱਪਰ ਤੇ ਸਿਰ ਠਾਂਹ ਹੋ ਜਾਂਦਾ। ਮਹਾਰਾਜ ਕਹਿੰਦੇ ਪਖੰਡੀਆਂ ਦਾ ਹਸ਼ਰ ਵੀ ਐਸਾ ਹੀ ਹੁੰਦਾ ਹੈ। ਸੋ ਆਪਣੀ ਵਾਰ ਦੀ ਪਹਿਲੀ ਪੌੜੀ ਦੇ ਵਿੱਚ ਧੰਨ ਗੁਰੂ ਰਾਮਦਾਸ ਮਹਾਰਾਜ ਕਿਰਪਾ ਕਰਦੇ ਹਨ। ਪੌੜੀ। ਤੂੰ ਆਪੇ ਹੀ ਆਪ ਆਪ ਹੈ, ਆਪੇ ਕਾਰਣ ਕੀਆ। ਤੂੰ ਆਪੇ ਆਪ ਨਿਰੰਕਾਰ ਹੈ, ਕੋ ਅਵਰ ਨਾ ਬੀਆ। ਤੂੰ ਆਪੇ ਹੀ ਆਪ ਆਪ ਹੈ। ਹੇ ਅਕਾਲ ਪੁਰਖ ਵਾਹਿਗੁਰੂ ਜੀ, ਤੁਸੀਂ ਆਪ ਹੀ ਆਪ ਜੋ, ਆਪ ਹੀ ਆਪ ਜੋ। ਆਪੇ ਕਾਰਣ ਕੀਆ, ਤੇ ਤੁਸੀਂ ਆਪ ਹੀ ਕਾਰਣ ਅਰਥਾਤ ਜਗਤ ਨੂੰ ਪੈਦਾ ਕੀਤਾ ਹੈ, ਸੰਸਾਰ ਵਿਸ਼ਵ ਨੂੰ ਬਣਾਇਆ ਹੈ। ਕਹਿੰਦੇ ਤੂੰ ਆਪੇ ਆਪ ਨਿਰੰਕਾਰ ਹੈ, ਕੋ ਅਵਰ ਨਾ ਬੀਆ। ਤੇ ਹੇ ਨਿਰੰਕਾਰ ਅਰਥਾਤ ਆਕਾਰ ਤੋਂ ਰਹਿਤ ਨਿਰਗੁਣ ਬ੍ਰਹਮ ਅਦ੍ਰਿਸ਼ਟ ਪਰਮੇਸ਼ਰ ਜੀ, ਤੁਸੀਂ ਆਪ ਹੀ ਆਪ ਜੋ, ਆਪ ਹੀ ਆਪ ਜੋ, ਕੋ ਅਵਰ ਨਾ ਬੀਆ, ਤੇ ਇੱਕ ਤੁਹਾਡੇ ਤੋਂ ਬਗੈਰ ਕੋਈ ਹੋਰ ਦੂਸਰਾ ਹੈ ਨਹੀਂ ਹੈ। ਤੂੰ ਕਰਨ ਕਾਰਣ ਸਮਰੱਥ ਹੈ, ਤੂੰ ਕਰਹਿ ਸੋ ਥੀਆ। ਤੂੰ ਕਰਨ ਕਾਰਣ ਸਮਰੱਥ ਹੈ, ਕਾਰਣ ਨੂੰ ਕਰਨ ਦੇ ਸਮਰੱਥ ਜੋ, ਜਗਤ ਨੂੰ ਬਣਾਉਣ ਦੇ ਸਮਰੱਥ ਜੋ, ਜਾਂ ਫਿਰ ਸਾਰਾ ਕੁਝ ਕਰਨੇ ਤੇ ਕਾਰਨ ਬਣਾਉਣ ਦੇ, ਵਿਧਾਂ ਬਣਾਉਣ ਦੇ ਸਮਰੱਥ ਜੋ, ਯੋਗ ਜੋ ਤੁਸੀਂ। ਤੂੰ ਕਰਹਿ ਸੋ ਥੀਆ, ਤੇ ਅਸਲ ਦੇ ਵਿੱਚ ਥੀਆ ਭਾਵ ਹੁੰਦਾ ਉਹੀ ਆ ਜੋ ਤੁਸੀਂ ਕਰਦੇ ਜੋ। ਤੂੰ ਅਣਮੰਗਿਆ ਦਾਨ ਦੇਵਣਾ ਸਭਨਾਹਾ ਜੀਆ। ਤੇ ਹੇ ਅਕਾਲ ਪੁਰਖ ਵਾਹਿਗੁਰੂ ਜੀ, ਤੁਸੀਂ ਬਿਨਾਂ ਮੰਗਿਆਂ ਹੀ ਦਾਨ ਦੇਣਾ ਕਰਦੇ ਜੋ। ਕਿਹਨਾਂ ਨੂੰ? ਸਾਰੇ ਜੀਆਂ ਨੂੰ। ਸਭ ਆਖੋ ਸਤਿਗੁਰ ਵਾਹੁ ਵਾਹੁ, ਜਿਨ ਦਾਨ ਹਰਿ ਨਾਮ ਮੁਖ ਦੀਆ।
ਸਭ ਆਖੋ ਸਤਿਗੁਰ ਵਾਹੁ ਵਾਹੁ। ਤੇ ਸਾਰੇ ਜੀਵ ਹੀ ਉਹ ਸਤਿਗੁਰੂ ਪਾਤਸ਼ਾਹ ਜੀਆਂ ਨੂੰ ਵਾਹ ਵਾਹ ਕਹਿਣਾ ਕਰੋ, ਧੰਨ ਧੰਨ ਕਹਿਣਾ ਕਰੋ, ਧੰਨਤਾ ਜੋਗ ਧੰਨਤਾ ਜੋਗ ਕਹਿਣਾ ਕਰੋ, ਵਿਸਮਾਦੀ ਵਿਸਮਾਦੀ ਕਹਿਣਾ ਕਰੋ। ਕਿਹੜੇ ਸਤਿਗੁਰੂ ਪਾਤਸ਼ਾਹ ਜੀਆਂ ਨੂੰ? ਜਿਨ ਦਾਨ ਹਰਿ ਨਾਮ ਮੁਖ ਦੀਆ, ਜਿਹੜੇ ਸਤਿਗੁਰੂ ਪਾਤਸ਼ਾਹ ਜੀਆਂ ਨੇ ਉਹ ਹਰੀ ਪਰਮੇਸ਼ਰ ਜੀ ਦਾ ਨਾਮ ਰੂਪੀ ਦਾਨ ਸਾਡੇ ਮੁਖ ਦੇ ਵਿੱਚ ਦੇਣਾ ਕੀਤਾ ਹੈ। ਸੋ ਮਹਾਰਾਜ ਕਹਿੰਦੇ, ਤੂੰ ਅਣਮੰਗਿਆ ਦਾਨ ਦੇਵਣਾ ਸਭਨਾਹਾ ਜੀਆ। ਸਭ ਆਖੋ ਸਤਿਗੁਰ ਵਾਹੁ ਵਾਹੁ, ਜਿਨ ਦਾਨ ਹਰਿ ਨਾਮ ਮੁਖ ਦੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।